ਅੱਜ ਤਰਨਤਾਰਨ ਜ਼ਿਲ੍ਹੇ ਦਾ ਦੌਰਾ ਕਰਨ ਲਈ ਵਿਸ਼ੇਸ਼ ਤੌਰ ਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਲੋਕ ਸਭਾ ਹਲਕਾ ਜਲੰਧਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਵੱਲੋਂ ਅੱਜ ਜ਼ਿਲ੍ਹਾ ਤਰਨਤਾਰਨ ਦੇ ਵੱਖ-ਵੱਖ ਹਲਕਿਆਂ ਵਿੱਚ ਮੀਟਿੰਗ ਕਰਕੇ ਸਲਾਹ ਮਸ਼ਵਰਾ ਅਤੇ ਮੁਸ਼ਕਿਲਾਂ ਸੁਣਨ ਵਾਸਤੇ ਉਚੇਚੇ ਤੌਰ ਤੇ ਪਿੰਡ ਮੰਨਣ ਵਿੱਚ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਕਿਰਨਬੀਰ ਸਿੰਘ ਬੁਰਜ ਦੀ ਰਿਹਾਇਸ਼ ਵਿਖੇ ਹਲਕਾ ਤਰਨਤਾਰਨ ਕਾਂਗਰਸ ਵਰਕਰਾਂ ਦੀਆਂ ਮੁਸ਼ਕਿਲਾਂ ਸੁਣਨ ਅਤੇ ਹੱਲ ਕਰਨ ਦਾ ਭਰੋਸਾ ਦਿਵਾਇਆ। ਇਸ ਮੌਕੇ ਤੇ ਕਾਂਗਰਸ ਆਗੂ ਸਾਬਕਾ ਚੇਅਰਮੈਨ ਅਵਤਾਰ ਸਿੰਘ ਤਨੇਜਾ, ਨਰਿੰਦਰ ਕੁਮਾਰ, ਸਾਬਕਾ ਸਰਪੰਚ ਝਬਾਲ ਅਸ਼ਵਨੀ ਕੁਮਾਰ ਕੱਕੂ, ਸੋਨੂ ਦੋਦੇ, ਬਲਾਕ ਪ੍ਰਧਾਨ ਅਤੇ ਸੀਨੀਅਰ ਆਗੂ ਸ਼ਾਮਲ ਸਨ।
ਪਹਿਲੇ ਤਾਂ ਜੀ ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਜੀ, ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੂੰ ਜਲੰਧਰ ਤੋਂ ਐਜ਼ ਐਨ ਐਮਪੀ the ticket ਮਿਲੀ ਹੈਗੀ ਹੈ। ਤੇ ਨਾਲ ਦੀ ਨਾਲ ਹੀ ਹਾਈ ਕਮਾਂਡ ਨੂੰ ਇੱਕ ਬੇਨਤੀ ਵੀ ਕਰਾਂਗੇ ਤੇ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ, ਜਿਹੜੀਆਂ ਬਾਕੀ ਦੀਆਂ ਸੀਟਾਂ ਨੇ ਉਹ ਵੀ ਜਲਦ ਤੋਂ ਜਲਦ ਅਨਾਉਂਸ ਕੀਤੀਆਂ ਜਾਣ, ਤਾਂ ਕਿ ਜਿਹੜੇ ਵਰਕਰ ਹੈ ਸਾਰੇ ਇੱਕੋ ਲਾਮਬੰਦ ਹੋ ਕੇ, ਇਕੱਠੇ ਹੋ ਕੇ ਤੇ ਵੱਧ ਤੋਂ ਵੱਧ ਲੀਡ ਦੇ ਨਾਲ ਅਸੀਂ ਜਿੱਤ ਹਾਸਲ ਕਰੀਏ।
ਖਡੂਰ ਸਾਹਿਬ ਦੀ ਦੇਰੀ ਹੋ ਰਹੀ, ਕਿਸ ਕਾਰਨ ਤੋਂ ਹੋ ਰਹੀ ਹੈ?
ਕਾਰਨ ਤਾਂ ਸਰ ਹਾਈ ਕਮਾਂਡ ਦੱਸ ਸਕਦੀ ਹੈਗੀ ਹੈ, ਲੇਕਿਨ ਹਾਂਜੀ, ਅਸੀਂ ਰਿਕੁਐਸਟ ਜ਼ਰੂਰ ਕਰਾਂਗੇ ਹਾਈ ਕਮਾਂਡ ਨੂੰ ਕਿ ਸੀਟਾਂ ਦੇ ਵਿੱਚ ਦੇਰੀ ਹੋਣ ਕਰਕੇ ਕਈ ਵਾਰੀ ਪਿੰਡਾਂ ਦੇ ਲੋਕੀ ਜਿਹੜੇ ਤੁਰ ਪੈਂਦੇ ਨੇ, ਉਹਨਾਂ ਨੂੰ ਮੋੜਨਾ ਔਖਾ ਹੋ ਜਾਂਦਾ, ਤੇ ਸਗੋਂ ਟਾਈਮ ਤੇ ਅਨਾਉਂਸ ਕੀਤੀ ਜਾਵੇ ਤਾਂ ਕਿ ਹਰ ਇੱਕ ਬੰਦੇ ਨੂੰ ਅਸੀਂ ਪਹੁੰਚ ਕਰ ਸਕੀਏ, ਵਰਕਰ ਹਰ ਇੱਕ ਬੰਦੇ ਤੱਕ ਪਹੁੰਚ ਕਰ ਸਕੇ ਤੇ ਉਹਨਾਂ ਨੂੰ ਲਾਮਬੰਦ ਕਰਕੇ ਵੱਧ ਤੋਂ ਵੱਧ ਵੋਟਾਂ ਦੇ ਨਾਲ ਅਸੀਂ ਉਹਨਾਂ ਨੂੰ ਜਿਤਾਈਏ।
ਕਾਂਗਰਸ ਪਾਰਟੀ ਕਿਹੜੇ ਮੁੱਦੇ ਨੂੰ ਲੈ ਕੇ ਅੱਗੇ ਚੱਲ ਰਹੀ ਹੈ?
ਕਾਂਗਰਸ ਪਾਰਟੀ ਦੇ ਸਾਰੇ ਮੁੱਦੇ ਆ ਜੀ। ਕਿਸਾਨਾਂ ਦਾ ਮੁੱਦਾ ਹੈ ਜੀ ਸਭ ਤੋਂ ਵੱਡਾ। ਉਸ ਤੋਂ ਬਾਅਦ ਜਿਹੜਾ ਜਿੰਨੀਆਂ ਫ੍ਰੀ ਬਾਈ ਸੀਗੀਆਂ ਆਪਣੇ, ਹਨਾ, ਇਹਦੇ ਉੱਤੇ ਕਣਕ ਵਗੈਰਾ ਸਾਰਾ, ਪਿੰਡਾਂ ਦੇ ਕੰਮ, ਕੋਈ ਵੀ ਕਿਸੇ ਵੀ ਹਲਕੇ ਖੇਤਰ ਦੇ ਵਿੱਚ ਹੱਥ ਲਾ ਕੇ ਵੇਖ ਲਓ, ਕਿਤੇ ਵੀ ਕੋਈ ਵੀ ਕੰਮ ਨਹੀਂ ਹੋ ਰਿਹਾ।
ਆਮ ਪਾਰਟੀ ਕਹਿੰਦੀ 13 ਸੀਟਾਂ ਜਿੱਤ ਰਹੀ, ਕਾਂਗਰਸ ਕਿਤਨਾ ਲੈਂਦੀ ਹੈ?
ਮੇਰੇ ਖਿਆਲ ਨਾਲ ਭਗਵੰਤ ਮਾਨ ਦੀ ਗੱਲ ਸੱਚ ਹੋ ਗਈ, ਜਿਹੜਾ ਉਹ ਕਹਿੰਦਾ ਸੀਗਾ 13-0, ਉਹਨੂੰ ਵਾਕਈ 0-13 ਮਿਲਣੀਆਂ ਸੀਟ, ਉਹਨਾਂ ਤੋਂ ਕੋਈ ਵੀ ਨਹੀਂ ਨਿਕਲਣੀ ਆਮ ਆਦਮੀ ਤੋਂ।
ਬੰਬ ਸਿੱਟ ਤੇ, ਸਾਡਾ ਮੁੱਖ ਮੰਤਰੀ ਬੋਲਿਆ ਹੀ ਨਹੀਂ, ਕਿਉਂਕਿ ਸਾਰੇ ਮਿਲ ਕੇ ਖੇਲ ਰਹੇ। ਪੰਜਾਬੀਆਂ ਨੂੰ, ਕਿਸਾਨਾਂ ਨੂੰ ਦਬਾਉਣ ਵਾਸਤੇ ਇੱਕ ਵੱਡੀ ਸਾਜ਼ਿਸ਼ ਹੈ, ਜਿਹਦਾ ਪਿੱਠੂ ਬਣਿਆ ਹੋਇਆ ਸਾਡਾ ਮੁੱਖ ਮੰਤਰੀ। ਇਸ ਲਈ ਅੱਜ ਸਮਝਣ ਦੀ ਲੋੜ ਹੈ। ਪਾਰਟੀ ਨੇ ਜਿਹੜੇ ਸੁਪਨੇ ਦਿਖਾਏ ਸੀ ਆਮ ਆਦਮੀ ਪਾਰਟੀ ਨੇ ਕਿ ਜੀ ਪਤਾ ਨਹੀਂ ਕਿੱਡੇ ਕੁ ਦੇਸ਼ ਭਗਤ ਆ ਗਏ, ਉਹ ਤਾਂ ਗੱਦਾਰ ਨਿਕਲੇ। ਹੁਣ ਜਦ ਪਤਾ ਲੱਗਿਆ ਵੀ ਇਹ ਤਾਂ ਯਾਰ ਉਹਨਾਂ ਦੇ ਪਿੱਠੂ ਹੈ, ਪੰਜਾਬ ਦੇ ਤਾਂ ਇਹ ਹਿਤੈਸ਼ੀ ਨਹੀਂ ਹੈ। ਮੰਤਰੀ ਆਇਆ, ਆਪਣੇ ਬੰਦਿਆਂ ਪਰ ਲਾਠੀ ਤੱਕ ਨਹੀਂ ਚਲਾਈ, ਕਿਸੇ ਨੂੰ ਕੁਝ ਹੋਇਆ ਨਹੀਂ। ਇਹ ਆਪਣਾ ਮੁੱਖ ਮੰਤਰੀ ਉਂਝ ਮਾਫੀ ਮੰਗੀ ਜਾਂਦਾ ਵੀ ਗੱਲ ਤਾਂ ਕੋਈ ਹੋਈ ਨਹੀਂ, ਕਾਹਦੀ ਮਾਫੀ ਮੰਗ ਰਿਹਾ ਤੂੰ? ਹੈਰਾਨੀ ਦੀ ਗੱਲ ਹੈ। ਲੇਕਿਨ ਫਿਰ ਕਿਸੇ ਦਿਨ ਤੁਹਾਡੇ ਨਾਲ ਇਹ ਲੰਬੀਆਂ ਗੱਲਾਂ ਕਰਾਂਗੇ। ਅੱਜ ਤਾਂ ਮੈਂ ਆਪਣੇ ਕਿਹੜੇ ਅੰਦਰ ਖਾਤੇ ਕੇਂਦਰ ਦੇ ਨਾਲ ਮਿਲ ਕੇ ਸਾਨੂੰ ਮਾਰ ਰਹੇ। ਐਵੇਂ ਕਿਤੇ ਆਪਣੇ ਨੌਜਵਾਨਾਂ ਤੇ ਐਨਐਸਏ ਨਹੀਂ ਲੱਗੀ। ਗੱਲ ਤਾਂ ਸਿਰਫ ਇੱਕ ਥਾਣੇ ਦਾ ਝਗੜਾ ਸੀਗਾ। ਐਨਐਸਏ ਲਗਾ ਕੇ ਭੇਜਤੇ ਅਸਾਮ ਦੇ ਵਿੱਚ।
ਕੋਈ ਕਾਰਨ ਹੀ ਨਹੀਂ ਸੀਗਾ, ਲੇਕਿਨ ਕੌਮ ਨੂੰ ਛੇੜਛਾੜ ਕਰਕੇ ਪੰਗਾ ਲੈਣਾ ਇਹਨਾਂ ਨੇ। ਤੇ ਕੇਂਦਰ ਦੇ ਇਸ਼ਾਰੇ ਤੇ ਸਾਡਾ ਮੁੱਖ ਮੰਤਰੀ ਘੋਡੀ ਭੇਡ ਬਣਿਆ ਹੋਇਆ, ਜੋ ਕਹਿੰਦੇ ਆ ਉਹ ਕਰੀ ਜਾਂਦਾ। ਜਦੋਂ ਕੇਂਦਰ ਵਾਲੇ ਸਾਡੇ ਕਿਸਾਨਾਂ ਤੇ ਗੋਲੀਆਂ ਚਲਾਉਂਦੇ ਆ, ਤਾਂ ਇਹ ਉਹਨਾਂ ਦਾ ਸਮਰਥਕ ਹੈ। ਸਾਡੇ ਏਰੀਏ ਤੁਸੀਂ ਇੱਥੇ ਖੜ੍ਹ ਕੇ ਉੱਥੇ ਗੋਲੀ ਮਾਰ ਦਿਓ ਸਾਹਮਣੇ ਬੰਦੇ ਦੇ, ਤਾਂ ਉਹ ਏਰੀਆ ਜਿਹਦਾ ਹੈ ਉਹ ਕਾਰਵਾਈ ਕਰੇਗਾ ਕਿ ਨਹੀਂ? ਲੇਕਿਨ ਸਾਡੇ ਬੰਦਿਆਂ ਤੇ।